ਸਾਬਕਾ ਵਿਧਾਇਕ ਅਮਰੀਕ ਸਿੰਘ ਢਿੱਲੋਂ ਦਾ ਛੋਟਾ ਬੇਟਾ ਹੋ ਸਕਦਾ ਹੈ ਕਿਸੇ ਹੋਰ ਪਾਰਟੀ ਚੁ ਸ਼ਾਮਲ ਖਬਰ ਸਮਰਾਲਾ ਤੋਂ ਸਮਰਾਲਾ ਵਿੱਚ ਸਾਬਕਾ ਕਾਂਗਰਸੀ ਵਿਧਾਇਕ ਅਮਰੀਕ ਸਿੰਘ ਢਿੱਲੋਂ ਨੇ ਆਪਣਾ 82ਵਾਂ ਜਨਮ ਦਿਨ ਆਪਣੇ ਘਰ ਵਿਖੇ ਮਨਾਇਆ ਜਿਸ ਵਿੱਚ ਸਮਰਾਲਾ ਇਲਾਕੇ ਦੇ ਲੋਕਾਂ ਦਾ ਭਾਰੀ ਇਕੱਠ ਦੇਖਣ ਨੂੰ ਮਿਲਿਆ ਪਰ ਇਸ ਮੌਕੇ ਹਲਕਾ ਸਮਰਾਲਾ ਦੇ ਕਾਂਗਰਸ ਇੰਚਾਰਜ ਰਾਜਾ ਗਿੱਲ ਅਤੇ ਸ਼੍ਰੀ ਫਤੀਗੜ ਸਾਹਿਬ ਲੋਕ ਸਭਾ ਸੀਟ ਤੋਂ ਕਾਂਗਰਸੀ ਉਮੀਦਵਾਰ ਡਾਕਟਰ ਅਮਰ ਸਿੰਘ ਹਾਜ਼ਰ ਨਹੀਂ ਹੋਏ ਜੋ ਕਿ ਚਰਚਾ ਦਾ ਵਿਸ਼ਾ ਬਣ ਗਿਆ ਇਸ ਗੱਲ ਦੀ ਵੀ ਚਰਚਾ ਹੋਣ ਦੀ ਜਾਣਕਾਰੀ ਮਿਲੀ ਕਿ ਸਾਬਕਾ ਵਿਧਾਇਕ ਅਮਰੀਕ ਸਿੰਘ ਢਿੱਲੋਂ ਦੇ ਪੁੱਤਰ ਹਰਦੀਪ ਸਿੰਘ ਢਿੱਲੋਂ ਨੇ ਕਿਹਾ ਕਿ ਜੇਕਰ ਕਾਂਗਰਸ ਪਾਰਟੀ ਇਸੇ ਤਰ੍ਹਾਂ ਸਾਡੀ ਅਣਦੇਖੀ ਕਰਦੀ ਰਹੀ ਤਾਂ ਮੈਂ ਆਉਣ ਵਾਲੇ 2-4 ਦਿਨਾਂ ਵਿੱਚ ਕੋਈ ਵੱਡਾ ਫੈਸਲਾ ਲੈ ਸਕਦਾ ਹਾਂ ਹਰਦੀਪ ਸਿੰਘ ਢਿੱਲੋਂ ਨੇ ਕਿਹਾ ਕਿ ਸਾਡਾ ਪਰਿਵਾਰ ਇੱਕ ਹੈ ਪਰ ਮੇਰਾ ਫੈਸਲਾ ਵੱਖਰਾ ਹੋ ਸਕਦਾ ਹੈ ਕਿਉਂਕਿ ਪੰਜਾਬ ਵਿੱਚ ਕਈ ਅਜਿਹੇ ਸਿਆਸੀ ਆਗੂ ਹਨ ਜਿਨ੍ਹਾਂ ਦੇ ਪੁੱਤਰ ਵੱਖ ਵੱਖ ਪਾਰਟੀਆਂ ਵਿੱਚ ਸ਼ਾਮਲ ਹੋਏ ਹਨ ਜੇਕਰ ਪਾਰਟੀ ਵੱਲੋਂ ਸਾਨੂੰ ਕੋਈ ਮਹੱਤਵ ਨਹੀਂ ਦਿੱਤਾ ਗਿਆ ਤਾਂ ਸ਼ਾਇਦ ਅਸੀਂ ਕਿਸੇ ਹੋਰ ਸਿਆਸੀ ਪਾਰਟੀ ਵਿੱਚ ਸ਼ਾਮਲ ਹੋ ਸਕਦੇ ਹਾਂ ਸਮਰਾਲਾ ਤੋਂ ਕਰਿਸ਼ਨ ਲਾਲ ਚਾਂਦਨਾ ਦੀ ਰਿਪੋਰਟ ਪਹਿਲਾਂ ਤਾਂ ਸਾਡੇ ਫਾਜ਼ਲ ਸਾਹਿਬ ਦਾ ਜਨਮ ਦਿਨ ਸੀ ਉਹਦੇ ਲਈ ਅਸੀਂ ਸਾਰਿਆਂ ਨੇ ਇਕੱਠੇ ਹੋ ਕੇ ਮਨਾਇਆ ਵਾ ਤੇ ਉਸ ਤੋਂ ਬਾਅਦ ਸਾਰਿਆਂ ਨੂੰ ਹਲਕੇ ਦੇ ਲੋਕ ਆਏ ਨੇ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਬਾਕੀ ਜਿੰਨੇ ਸਾਨੂੰ ਪਾਰਟੀ ਇਗਨੋਰ ਕਰ ਰਹੀ ਆ 25 ਸਾਲ ਫਾਦਰ ਸਾਹਿਬ ਨੇ ਕੀਤੀ ਆ ਸੇਵਾ ਤੇ ਪਾਰਟੀ ਇਗਨੋਰ ਕਰ ਰਹੀ ਆ ਸਾਨੂੰ ਉਹਦਾ ਹੁਣ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਆਪਦਾ ਰੋਸਾ ਵੀ ਕਰਦੇ ਆ ਬਾਕੀ ਆਉਣ ਵਾਲੇ ਸਮੇਂ ਦੇ ਵਿੱਚ ਦੱਸਾਂਗੇ ਅੱਗੇ ਕੀ ਕਰਨਾ ਇਹ ਹੋਰ ਬੜਾ ਸਮਾਂ ਕਿਹੜਾ ਇਲੈਕਸ਼ਨ ਦਾ ਸ਼ੁਰੂ ਹੋ ਬਸ ਉਹ ਹੋ ਜਾਣਾ ਹੈ ਅੱਜ ਇਕੱਠ ਹੋ ਗਿਆ ਲੋਕ ਸਾਰੇ ਥੋੜੇ ਸਮਰਥਕ ਆ ਗਏ ਹੁਣ ਫੇਰ ਦੱਸਣ ਦਾ ਕਦੋਂ ਟਾਈਮ ਹੈ ਦੱਸਾਂਗੇ ਜੇ ਕੋਈ ਪਾਰਟੀ ਕੋਈ ਅੱਗੇ ਕੁਕ ਕਰੋਗੀ ਜੇ ਨਹੀਂ ਕਰੋਗੀ ਫੇਰ ਅਸੀਂ ਆਪਦਾ ਡਿਸੀਜਨ ਲਵਾਂਗੇ ਅਸੀਂ ਕੀ ਕਰਨਾ ਸਾਡੇ ਨਾਲ ਕੋਈ ਕੰਟਰੈਕਟ ਕੀਤਾ ਵੀ ਸਾਡੇ ਕੋਲ ਨਹੀਂ ਆਉਗਾ ਦੂਜੀ ਹਲੇ ਕਿਸੇ ਪਾਰਟੀ ਨੇ ਜੇ ਕਿਸੇ ਦਾ ਫੋਨ ਆਏ ਨੇ ਪਰ ਅਸੀਂ ਹਲੇ ਸਭ ਨੂੰ ਜਵਾਬ ਦੇਤਾ ਹਲੇ ਕਾਂਗਰਸ ਪਾਰਟੀ ਨਾਲੇ ਆ ਜੇ ਸਾਡੇ ਨਾਲ ਨਹੀਂ ਸਹੀ ਚੱਲੂ ਪਾਰਟੀ ਫਿਰ ਅਸੀਂ ਕੱਲ ਨੂੰ ਕੋਈ ਵੀ ਕਰ ਸਕਦੇ ਆ ਆਪਦਾ ਲੱਗ ਸਹੀ ਤੂਭਾਬ ਮੈਂ ਆਪਣਾ ਕੋਈ ਵੀ ਅਗਲਾ ਡਿਸੀਜਨ ਦੱਸ ਦਾਂਗੇ ਤੁਹਾਨੂੰ 2-4 ਦਿਨਾਂ ਦੇ ਵਿੱਚ ਵੀ ਜੇ ਨਹੀਂ ਪਾਰਟੀ ਸਹੀ ਚੱਲਦੀ ਤਾਂ ਫਿਰ ਮੈਂ ਆਪਣਾ ਅਲੱਗ ਡਿਸੀਜਨ ਲਵਾਂਗਾ ਸਾਰੇ ਪਰਿਵਾਰ ਦਾ ਨਹੀਂ ਮੇਰਾ ਅਲੱਗ ਆਪਣਾ ਸਾਰਾ ਠੀਕ ਹੈ ਪਰਿਵਾਰ ਵੈਸੇ ਸਾਡਾ ਇਕੱਠਾ ਸਾਰਾ ਤੇ ਪਰ ਸਿਆਸਤ ਜੇ ਕੱਲ ਨੂੰ ਕਰੂਗੀ ਤਾਂ ਫਿਰ ਅਲੱਗ ਵੀ ਹੋ ਸਕਦਾ ਸਿਆਸਤ ਦਾ ਕਿਉਂਕਿ ਰਾਣਾ ਗਰਜੀਤ ਦਾ ਦੇਖ ਲਓ ਉਹਨਾਂ ਦਾ ਬੇਟਾ ਅਲੱਗ ਕਰਦਾ ਠੀਕ ਹੈ ਨਾ ਚੰਨੀ ਦੇ ਬ੍ਰਦਰ ਨੇ ਕੀਤੀ ਫਿਰ ਉਹ ਸਾਹਮਣੇ ਸਾਨੂੰ ਵੀ ਆਪਣਾ ਸਾਰਾ ਹੱਕ ਹੈਗਾ ਕਰਨ ਦਾ ਦੇਖੋ 25 ਸਾਲ ਸੇਵਾ ਕੀਤੀ ਆਸੀਂ ਵੀ ਆਪਣਾ ਦੇਖਣਾ ਸਾਰਾ ਇਹ ਕੌਮ ਦਾ ਕਾਂਗਰਸ ਕਿਉਂ ਬਨੋ ਕਰ ਰਹੀ ਹੈ ਜੀ ਇਹ ਹੁਣ ਉਹਨਾਂ ਨੂੰ ਪਤਾ ਪਾਰਟੀ ਨੂੰ ਪਤਾ ਹੈ ਕਮਾਂਡ ਨੂੰ ਪਤਾ ਜੇ ਉਹ ਇਗਨੋਰ ਕਰੂਗੀ ਤਾਂ ਫਿਰ ਕੱਲ ਨੂੰ ਅਸੀਂ ਵੀ ਆਪਣਾ ਡਿਸੀਜਨ ਕੋਈ ਹੋਰ ਮੈਂ ਲੈ ਸਕਦਾ ਉਹਨੂੰ ਮਹਿਸੂਸ ਹੋ ਰਿਹਾ ਵੀ ਉਹਨੇ ਇਗਨੋਰ ਕਰਦੀ ਹੈ ਇਗਨੋਰ ਕਰਦੀ ਹੈ ਤਾਂ ਹੀ ਤੁਹਾਨੂੰ ਦੱਸ ਰਹੇ ਹਾਂ ਇਹ ਵੀ ਇਹੀ ਕਾਰਨ ਵੀ ਹੈਗਾ ਬਾਕੀ ਜਿਆਦਾ ਫਾਦਰ ਸਾਹਿਬ ਦਾ ਬਰਥਡੇ ਸੀਗਾ ਉਹਦੇ ਕਰਕੇ ਵੀ ਆ ਬਾਕੀ ਸ਼ਕਤੀ ਪ੍ਰਦਰਸ਼ਨ ਵੀ ਲਾ ਲਓ ਜੋ ਮਰਜ਼ੀ ਲਾ ਲਓ ਠੀਕ